Satinder Sartaj ਦੇ ਗੀਤ ਵਾਂਗੂ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ, ਕੁਦਰਤ ਤੋਂ ਪਾਰ ਨਹੀਂ ਬਣਿਆ। ਇਹ ਕੁਦਰਤ ਆ ਹਨਾ, ਤੇ ਬੰਦੇ ਦੇ ਹੱਥ ਇਹ ਆ <laughs> ਜਿਹੜੇ ਡਿਜ਼ਾਈਨ ਕਰਦੇ ਆ ਇਹਨੂੰ।
ਹਾਂਜੀ, ਇਹ ਕੁਦਰਤ ਜੋ ਡਿਜ਼ਾਈਨ ਕਰਦੇ, ਹਾਂਜੀ, ਇਹ ਤਾਂ ਹੈ।
ਹਾਂ,
ਆਮ ਇੰਜੀਨੀਅਰ ਤੇ ਮੈਨੂੰ ਸ਼ੌਕ ਬਹੁਤ ਸੀ ਜਿਹੜੇ ਸਟਰਕਚਰ ਆ, ਮਟੀਰੀਅਲਸ ਜਿਹੜੇ ਉਹ 'ਚ ਯੂਜ਼ ਹੁੰਦੇ ਆ ਸਟਰਕਚਰਸ ਦੇ ਵਿੱਚ ਆਪਣੇ।
ਓਕੇ ਓਕੇ,
ਤੇ ਇਹ one of the medium is wood, main medium.
ਹੂੰ,
Second ਹੈਗਾ ਜਿਹੜਾ ਆਪਣਾ ਸਟੋਨ, ਮੈਟਲ ਤੇ ਲਿਕੁਇਡ ਗਲਾਸ।
ਓਕੇ। ਅੱਛਾ, ਇਹ ਲਿਕੁਇਡ ਵਿੱਚ ਗਲਾਸ ਫੋਮ ਭਰਿਆ ਹੋਇਆ।
ਹਾਂਜੀ, ਇਹ ਹੈਗਾ ਵਾਲਨਟ
ਓਕੇ,
ਟੇਬਲ, ਵਾਲਨਟ ਅਖਰੋਟ ਦੀ ਲੱਕੜ ਦਾ ਬਣਿਆ ਹੋਇਆ ਟੇਬਲ।
ਹਾਂ ਹਾਂ ਹਾਂ, ਓਕੇ,
ਤੇ ਇਹਦੇ ਵਿੱਚ resin polished, mirror polish.
Mirror polish ਕਰਕੇ ਬਣਿਆ।
ਹਾਂਜੀ ਹਾਂਜੀ, ਇਹ ਪਾਰਟਿਕੂਲਰ ਪੀਸ ਇਸ ਤਰੀਕੇ ਨਾਲ ਫਿਨਿਸ਼ ਕੀਤਾ ਹੋਇਆ ਇਹ ਜੀ।
ਇਹਨੂੰ ਤਾਂ ਕਾਫੀ ਟਾਈਮ ਲੱਗ ਜਾਂਦਾ ਹੋਣਾ ਫਿਰ।
ਹਾਂਜੀ, 2-3 ਮਹੀਨੇ ਤੋਂ ਵੱਧ ਦਾ ਕੰਮ।
ਇਹ ਤੁਸੀਂ ਸਾਰਾ ਕੁਝ ਪੜ੍ਹਾਈ ਦੇ ਨਾਲ ਨਹੀਂ ਸਿੱਖਿਆ ਉੱਥੇ?
ਹਾਂਜੀ, ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਮਟੀਰੀਅਲਸ ਦੇ ਨਾਲ ਕਾਫੀ ਇੰਟਰਸਟ ਸੀ ਉਹਦੇ ਬਾਰੇ ਲਰਨ ਕਰਨ ਦਾ। ਫਿਰ ਜਦੋਂ ਇੱਥੇ ਆਏ ਤਾਂ ਫਿਰ ਇੱਥੇ ਆ ਕੇ ਮੈਨੂੰ ਹੋਰ ਜ਼ਿਆਦਾ ਮੈਂ ਇਹਦੇ ਬਾਰੇ ਸਟੱਡੀ ਕੀਤੀ।
ਓਕੇ, ਹੂੰ,
ਫਿਰ ਮੈਨੂੰ ਪ੍ਰੋਪਰ ਜਾਪਾਨੀ ਕਲਾਸਿਸ ਲਈਆਂ, ਅਪ੍ਰੈਂਟਿਸਸ਼ਿਪ ਕੀਤੀ US ਜਾ ਕੇ ਸਾਲ ਡੇਢ ਸਾਲ ਲਈ।
ਅੱਛਾ, ਓਕੇ,
ਸੋ ਉੱਥੇ ਫਿਰ ਮੈਂ ਲਰਨ ਕੀਤਾ ਵੀ ਕਿਵੇਂ ਕਈ ਮਟੀਰੀਅਲਸ ਨੂੰ ਤੁਸੀਂ ਇਕੱਠਾ ਕਰਕੇ ਤੁਸੀਂ ਉਹਨੂੰ ਬਹੁਤ ਫਾਈਨ furniture, ਬਹੁਤ ਬਹੁਤ ਐਲੀਟ ਯੂਨੀਕ ਪੀਸ ਬਣਾ ਸਕਦੇ ਹੋ।
ਇਕੱਠਾ ਕਰਕੇ ਬਣਾਉਣਾ। ਓਕੇ, ਹੂੰ, ਪੂਰਾ ਹੈ ਨਾ।
ਹਾਂਜੀ, ਇਹਨੂੰ ਤੁਸੀਂ ਆਪਣੇ ਬੱਚਿਆਂ ਨੂੰ ਵੀ ਅੱਗੇ ਟ੍ਰਾਂਸਫਰ ਕਰੋਗੇ ਵਿਦ ਇਦਾਂ ਦੀ ਬਿਊਟੀ ਦੇ ਨਾਲ ਹੀ ਰਹੂਗਾ।
ਹੂੰ,
ਇਹ 5 ਸਾਲ ਪੁਰਾਣਾ ਪੀਸ ਆ।
ਚੇਂਜ ਨਹੀਂ ਬਿਲਕੁਲ ਵੀ ਹੋਊ। ਅੱਛਾ, ਓਕੇ। ਇਹ ਪੰਜਾਬ ਦਾ ਨਕਸ਼ਾ ਜੀ, ਇਹਦੇ ਵਿੱਚ ਹਲੇ ਥੱਲੇ ਆਪਾਂ ਕੁਝ ਵੀ ਸਤਰਾਂ ਲਿਖ ਸਕਦੇ ਹਾਂ, ਤੇ ਜਦੋਂ ਬਣ ਗਿਆ ਫਿਰ ਬਹੁਤ ਸੋਹਣਾ ਲੱਗੂਗਾ।
ਇਹ ਹੈਗਾ ਜੀ ਇੰਗਲਿਸ਼ ਵਿਲੋ, ਜਿਹਦੇ ਬੈਟ ਬਣਦੇ ਆ।
ਓਕੇ, ਹਾਂ,
ਇਹ ਇੰਗਲਿਸ਼ ਵਿਲੋ ਦਾ ਪੀਸ ਆ।
ਓਕੇ,
ਉਹ ਵਾਲਨਟ ਆ, ਅਖਰੋਟ।
ਹਾਂ,
ਉਹ ਚੈਰੀ ਦਾ ਪੀਸ ਆ।
ਓਕੇ,
ਆ ਵੀ ਆ ਮੇਪਲ ਦਾ ਪੀਸ ਆ।
ਅੱਛਾ, ਇਹ
ਉਹ ਐਸ਼ ਦਾ ਪੀਸ ਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lok Umeed, ਮੈਂ ਬਲਜਿੰਦਰ ਸਿੰਘ ਧਾਲੀਵਾਲ ਤੇ ਮੇਰੇ ਨਾਲ ਨੇ ਅਜੀਤਪਾਲ ਸਿੰਘ। ਅੱਜ ਇਹਨਾਂ ਨੇ ਘਰ ਦੇ ਵਿੱਚ ਐਗਜੀਬਿਸ਼ਨ ਲਾਇਆ ਹੋਇਆ ਤੇ ਦੇਖਦੇ ਹਾਂ ਇਹਨਾਂ ਦਾ ਨੇਟਿਵ ਕਰਾਫਟ ਐਗਜੀਬਿਸ਼ਨ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ, ਠੀਕ ਹੈ ਜੀ, ਬਿਲਕੁਲ ਵਧੀਆ।
ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਠੀਕ ਹੈ ਜੀ, ਵਧੀਆ।
ਠੀਕ ਆ।
ਹਾਂਜੀ ਹਾਂਜੀ, ਇਹ ਜੀ, ਹਾਂਜੀ।
ਅੱਜ ਐਗਜੀਬਿਸ਼ਨ ਲਾਇਆ, ਸਾਰੇ ਇਨਵਾਈਟ ਕੀਤੇ ਹੋਏ ਹਨ। ਅੱਛਾ, ਇਹ ਤੁਸੀਂ ਆਪ ਆਪ ਕੰਪਨੀ ਦੇ ਵਿੱਚ ਘਰ ਹੀ ਕਰਦੇ ਹੋ?
ਇਹ ਜੀ ਮੈਂ ਸ਼ੁਰੂ ਕੀਤਾ ਸੀ ਤਕਰੀਬਨ 2017-18 ਦੇ ਵਿੱਚ, ਪਰ ਕਿਉਂਕਿ ਮੇਰੀ ਬੈਕਗ੍ਰਾਉਂਡ ਜਿਹੜੀ ਆ ਪ੍ਰੋਫੈਸ਼ਨਲੀ ਆਮ ਇੰਜੀਨੀਅਰ, ਤੇ ਮੈਨੂੰ ਸ਼ੌਂਕ ਬਹੁਤ ਸੀ ਜਿਹੜੇ ਸਟਰਕਚਰ ਆ, ਮਟੀਰੀਅਲਸ ਜਿਹੜੇ ਉਹ 'ਚ ਯੂਜ਼ ਹੁੰਦੇ ਆ ਸਟਰਕਚਰਸ ਦੇ ਵਿੱਚ ਆਪਣੇ।
ਓਕੇ ਓਕੇ ਓਕੇ
ਤੇ ਇਹ one of the medium is wood, main medium.
ਹੂੰ
Second ਹੈਗਾ ਜਿਹੜਾ ਆਪਣਾ ਸਟੋਨ, ਮੈਟਲ ਤੇ ਲਿਕੁਇਡ ਗਲਾਸ।
ਓਕੇ ਓਕੇ
ਤੁਸੀਂ ਅੱਗੇ ਜਾ ਕੇ ਪੀਸਿਸ ਦੇਖੋਗੇ ਜਿਹੜੇ ਲਿਕੁਇਡ ਗਲਾਸ, ਇਹ ਵੁੱਡ ਸਕਲਪਚਰਸ ਨੇ।
ਹੂੰ ਅੱਛਾ
ਤੇ look at the beauty.
ਹੂੰ
So ਆਪਾਂ ਇਹਨਾਂ ਨੂੰ ਆਹ ਫਿਨਿਸ਼ ਪੀਸ ਆ, ਇਹ ਰਾਅ ਪੀਸਿਸ ਆ।
ਓਕੇ ਓਕੇ।
ਸੋ ਆਹ ਕੁਛ ਇੱਕ ਪੀਸਿਸ ਵਿਦ ਲਿਕੁਇਡ ਗਲਾਸ।
ਅੱਛਾ, ਇਹਨਾਂ ਦੇ ਵਿੱਚੋਂ ਹੀ ਇਹ ਬਣਦੇ ਆ, ਉਹ ਕਰਕੇ ਬਣਾਉਂਦੇ ਆ।
ਹਾਂਜੀ, ਇਹ ਜੀ ਇਹ ਨੈਚੁਰਲ ਸ਼ੇਪ ਹੀ ਆ, ਜਿਵੇਂ ਉਹਦੀ ਉਵੇਂ ਬਣੂਗੀ, ਪਰ ਜਦੋਂ ਅਸੀਂ ਕਲੀਨ ਕਰਾਂਗੇ ਇਹਨੂੰ, ਪਾਲਿਸ਼ ਕਰਾਂਗੇ, ਤੇ ਇਸੇ ਤਰੀਕੇ ਨਾਲ ਇਹ ਵਧੀਆ ਇੱਕ ਪੀਸ।
ਓਕੇ। ਹੂੰ ਕਿੰਨਾ ਸਮਾਂ ਲੱਗਿਆ ਇਹਨੂੰ ਬਣਾਉਣ ਨੂੰ?
ਇਹਨੂੰ ਡਿਪੈਂਡ ਕਰਦਾ ਪੀਸ ਕਿਹੜਾ ਤੇ ਕਿੰਨਾ ਕੰਪਲੈਕਸ ਆ, ਪਰ ਕਿਸੇ ਤੇ 2 ਵੀਕ ਵੀ ਲੱਗ ਜਾਂਦੇ, ਕਿਸੇ ਤੇ ਮਹੀਨਾ ਵੀ ਲੱਗ ਜਾਂਦਾ, ਉਹ ਇਸ ਤਰੀਕੇ।
ਓਕੇ, ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਕੀ ਚੀਜ਼ ਬਣਾਇਆ ਹੋਇਆ?
ਇਹ ਜੀ ਸਰਵਿੰਗ ਟਰੇ, ਕਟਿੰਗ ਬੋਰਡਸ ਆ, ਸਰਵਿੰਗ ਟਰੇਜ਼।
ਓਕੇ
ਆਪਾਂ ਇਹ ਓਕ ਪੀਸ ਇਹਨਾਂ ਦੇ ਉੱਤੇ ਅਸੀਂ ਰੱਖ ਕੇ ਕੱਟ ਸਕਦੇ ਹਾਂ ਕੁਛ ਵੀ ਆਪਣੀ ਕਿਚਨ ਦੀਆਂ ਚੀਜ਼ਾਂ, ਸਮਾਲ ਸਟੱਫ।
ਹੂੰ ਅੱਛਾ ਜੀ,
ਹਾਂਜੀ, ਸਰਵਿੰਗ ਟਰੇ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਇਹਨਾਂ ਨੂੰ।
ਓਕੇ।
ਹਾਂਜੀ
ਇਹ ਸਾਰੀਆਂ ਤੁਸੀਂ ਇੱਥੇ brampton 'ਚ ਹੀ ਬਣਾਉਂਦੇ ਹੋ?
ਹਾਂਜੀ, ਆਪਣੀ ਮਾਲਟਨ ਦੇ ਵਿੱਚ ਵਰਕਸ਼ਾਪ ਤੇ ਉੱਥੇ ਅਸੀਂ ਇਹਨੂੰ ਕ੍ਰੀਏਟ ਕਰਦੇ ਹਾਂ।
ਓਕੇ,
ਹਾਂਜੀ
ਠੀਕ ਹੈ। ਤੇ ਇੱਕ ਇਹ ਬਣਾਏ ਤੇ ਟੇਬਲ ਹੈ ਜੀ।
ਹਾਂਜੀ, ਇਹ ਜੀ ਸੋਲਿਡ ਵੁੱਡ ਦਾ ਬਲੈਕ ਸਟੇਨ ਕੀਤਾ ਹੋਇਆ ਤੇ ਇਹਦੇ ਵਿੱਚ ਜੀ ਮੈਟਲ ਫੋਰਜ ਕਰਕੇ
ਓਕੇ, ਅੱਛਾ, ਓਕੇ,
ਢਾਲ ਕੇ ਪਾਈ ਹੋਈ ਆ।
ਢਾਲ ਕੇ ਪਾਈ ਹੋਈ ਹੈ।
ਹਾਂਜੀ, ਸਿਲਵਰ।
ਅੱਛਾ, ਇਹ ਪਹਿਲਾਂ ਨੈਚੁਰਲੀ ਇਦਾਂ ਹੁੰਦਾ ਬੱਚੇ ਦੇ ਜਾਣ ਦੀ ਸਪੇਸ ਇੰਨੀ ਕੁ ਹੁੰਦੀ ਆ?
ਨਹੀਂ, ਉਹ ਹਾਂ ਨਹੀਂ, ਹਰ ਇੱਕ ਪੀਸ ਨਹੀਂ ਹੁੰਦੀ। ਨੈਚੁਰਲੀ ਵੁੱਡ ਦੇ ਵਿੱਚ ਜਿਹੜਾ ਖੋੜ ਜਿਹਨੂੰ ਕਹਿੰਦੇ ਆਪਾਂ, ਉਹਨੂੰ ਉਹ ਜਿਹੜੇ ਜਿਹੜੇ ਉਹਦੇ ਡਰਾਬੈਕਸ, ਫਲਾਜ਼ ਆ, ਉਹਨਾਂ ਨੂੰ ਅਸੀਂ ਇਵੇਂ ਡੈਕੋਰੇਟਿਵ ਗਲਾਸ ਨਾਲ ਵੀ ਭਰਦੇ ਹਾਂ ਤੇ ਮੈਟਲ ਦੇ ਨਾਲ ਵੀ, ਤਾਂ ਉਹ ਉਹਦੀ ਬਿਊਟੀ 'ਚ ਵਾਧਾ ਹੀ ਕਰਦੇ ਆ।
ਹਾਂ ਹਾਂ ਹਾਂ, ਓਕੇ, ਅੱਛਾ, ਹੂੰ
ਜਿਵੇਂ ਇਹ ਪੀਸ ਆ, ਉਹਦੇ ਸਾਈਡ ਟੇਬਲਸ ਆ, ਉਹਨਾਂ ਦੇ ਵਿੱਚ ਵੀ।
ਇਹ ਬਿਲਕੁਲ ਨੈਚੁਰਲੀ ਹੈ, ਸੋਹਣਾ ਲੱਗਦਾ ਨਾਲੇ, ਹੈ ਨਾ?
ਹਾਂਜੀ, ਇਹਦੇ ਵਿੱਚ ਮੈਟਲ ਭਰੀ ਹੋਈ ਆ। ਜਿਵੇਂ ਉੱਥੇ ਅੱਗੇ ਪੀਸ ਦੇਖੋਗੇ, ਉਹ 'ਚ ਗਲਾਸ ਭਰਿਆ, ਜਿਹਨੂੰ ਇਪੋਕਸੀ ਕਹਿ ਦਿੰਦੇ ਆਪਾਂ, ਲਿਕੁਇਡ ਗਲਾਸ।
ਓਕੇ, ਅੱਛਾ, ਇਹ ਲਿਕੁਇਡ ਵਿੱਚ ਗਲਾਸ ਫੋਮ ਭਰਿਆ ਹੋਇਆ।
ਹਾਂਜੀ, ਇਹ ਹੈਗਾ ਵਾਲਨਟ
ਓਕੇ,
ਟੇਬਲ, ਵਾਲਨਟ ਅਖਰੋਟ ਦੀ ਲੱਕੜ ਦਾ ਬਣਿਆ ਹੋਇਆ ਟੇਬਲ, ਤੇ ਇਹਦੇ ਵਿੱਚ Resin polished, mirror polish.
ਹਾਂ ਹਾਂ ਹਾਂ, ਓਕੇ, Mirror polish ਕਰਕੇ ਬਣਦਾ।
ਹਾਂਜੀ, ਇਹ ਪਾਰਟਿਕੂਲਰ ਪੀਸ ਇਸ ਤਰੀਕੇ ਨਾਲ ਫਿਨਿਸ਼ ਕੀਤਾ ਹੋਇਆ।
ਇਹਨੂੰ ਤਾਂ ਕਾਫੀ ਟਾਈਮ ਲੱਗ ਜਾਂਦਾ ਹੋਣਾ ਫਿਰ।
ਇਹ ਜੀ ਹਾਂਜੀ, 2-3 ਮਹੀਨੇ ਤੋਂ ਵੱਧ ਦਾ ਕੰਮ।
ਅੱਛਾ, ਇਹ ਤੁਸੀਂ ਸਪੈਸ਼ਲ ਆਰਡਰ ਤੇ ਹੀ ਬਣਾਉਂਦੇ ਜਾਂ?
ਹਾਂਜੀ, ਇਹ ਓਨਲੀ ਸਪੈਸ਼ਲ ਆਰਡਰ, ਵੱਡੇ ਟੇਬਲ ਸਪੈਸ਼ਲ ਆਰਡਰ ਤੇ।
ਅੱਛਾ, ਓਕੇ।
ਹਾਂਜੀ, ਸੋ ਕਿਸੇ ਵੀ ਕਸਟਮ ਸਾਈਜ਼ ਦਾ ਤੇ ਸਟਾਈਲ ਦਾ ਹੋ ਸਕਦਾ।
ਕਿੰਨਾ ਕੁ ਸਮਾਂ? ਓਕੇ,
ਇਹਦੇ ਵਿੱਚ ਕਲਰ ਚੇਂਜ ਜਿਹੜਾ ਮਰਜ਼ੀ ਕਰ ਸਕਦਾ।
ਠੀਕ ਆ। ਹਾਂ, ਆਪਦੀ ਪਸੰਦ ਦਾ ਜੋ ਵੀ ਅਗਲੇ ਕਰਾਉਣਾ ਕਰਾ ਸਕਦੇ ਨੇ।
ਹਾਂਜੀ, ਚਾਹੇ ਬਲੈਕ, ਚਾਹੇ ਰਿਵਰ, ਚਾਹੇ ਬਲੂ, ਚਾਹੇ ਕੋਈ ਹੋਰ ਕਲਰ ਵੀ।
ਓਕੇ, ਠੀਕ ਹੈ।
ਹਾਂਜੀ।
ਇਹ ਤੁਸੀਂ ਸਾਰਾ ਕੁਝ ਪੜ੍ਹਾਈ ਦੇ ਨਾਲ ਨਹੀਂ ਸਿੱਖਿਆ ਉੱਥੇ?
ਹਾਂਜੀ, ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਮਟੀਰੀਅਲਸ ਦੇ ਨਾਲ ਕਾਫੀ ਇੰਟਰਸਟ ਸੀ ਉਹਦੇ ਬਾਰੇ ਲਰਨ ਕਰਨ ਦਾ। ਫਿਰ ਜਦੋਂ ਇੱਥੇ ਆਏ ਤਾਂ ਫਿਰ ਇੱਥੇ ਆ ਕੇ ਮੈਨੂੰ ਹੋਰ ਜ਼ਿਆਦਾ ਮੈਂ ਇਹਦੇ ਬਾਰੇ ਸਟੱਡੀ ਕੀਤੀ।
ਓਕੇ। ਹੂੰ।
ਫਿਰ ਮੈਨੂੰ ਪ੍ਰੋਪਰ ਜਾਪਾਨੀ ਕਲਾਸਿਸ ਲਈਆਂ, ਅਪ੍ਰੈਂਟਿਸਸ਼ਿਪ ਕੀਤੀ US ਜਾ ਕੇ ਸਾਲ ਡੇਢ ਸਾਲ ਦੀ।
ਅੱਛਾ, ਓਕੇ।
ਸੋ ਉੱਥੇ ਫਿਰ ਮੈਂ ਲਰਨ ਕੀਤਾ ਵੀ ਕਿਵੇਂ ਕਈ ਮਟੀਰੀਅਲਸ ਨੂੰ ਤੁਸੀਂ ਇਕੱਠਾ ਕਰਕੇ ਤੁਸੀਂ ਉਹਨੂੰ ਬਹੁਤ ਫਾਈਨ furniture, ਬਹੁਤ ਤੇ ਬਹੁਤ ਐਲੀਟ ਯੂਨੀਕ ਪੀਸ ਬਣਾ ਸਕਦੇ ਹੋ, ਜਿਹੜਾ ਉਹਨਾਂ ਮਟੀਰੀਅਲਸ ਦੀ ਬਿਊਟੀ ਨੂੰ ਬਾਹਰ ਕੱਢੇ।
ਇਕੱਠਾ ਕਰਕੇ ਬਣਾਉਣਾ। ਓਕੇ। ਹੂੰ। ਉਹ ਹੋਰ ਬਾਹਰ ਕੱਢਦਾ। ਹਾਂ।
ਹੁਣ ਕੱਲਾ ਵੁੱਡ ਦਾ ਵੀ ਹੋਵੇ ਤਾਂ ਵੀ ਉਹ ਗੱਲ ਨਹੀਂ ਬਣਦੀ, ਕੱਲਾ ਗਲਾਸ ਹੀ ਹੋਵੇ ਤਾਂ ਵੀ ਨਹੀਂ ਉਹ ਗੱਲ ਬਣਦੀ।
ਤਾਂ ਵੀ ਨਹੀਂ ਬਣਦੀ। ਹਾਂ, ਇਕੱਠੀਆਂ ਹੁੰਦੀਆਂ।
ਸੋ ਜਦੋਂ ਦੋ ਚੀਜ਼ਾਂ ਇਕੱਠੀਆਂ ਹੁੰਦੀਆਂ ਤਾਂ ਉਹ ਇੱਕ ਇੱਦਾਂ ਦਾ ਯੂਨੀਕ ਪੀਸ ਬਣਦਾ ਜਿਹੜਾ ਕਿ ਲਾਸਟ ਕਰੂਗਾ ਲਾਈਫ ਟਾਈਮ।
ਹਾਂ। 1 ਤੇ 11 ਵਧੀਆ ਲੱਗਦਾ, ਸੋਹਣਾ ਲੱਗਦਾ ਨਾ।
ਹਾਂਜੀ, ਸੋ ਇਹ ਤੁਹਾਡੀ ਲਾਈਫ ਟਾਈਮ ਪੀਸ ਆ।
ਹਾਂ, ਨਹੀਂ ਹੈ ਵੀ ਸੋਹਣਾ ਪੂਰਾ ਹੈ ਨਾ।
ਇਹਨੂੰ ਤੁਸੀਂ ਆਪਣੇ ਬੱਚੇ, ਹਾਂਜੀ, ਇਹਨੂੰ ਤੁਸੀਂ ਆਪਣੇ ਬੱਚਿਆਂ ਨੂੰ ਵੀ ਅੱਗੇ ਟ੍ਰਾਂਸਫਰ ਕਰੋਗੇ ਵਿਦ ਇਦਾਂ ਦੀ ਬਿਊਟੀ ਦੇ ਨਾਲ ਹੀ ਰਹੂਗਾ। ਇਹ 5 ਸਾਲ ਪੁਰਾਣਾ ਪੀਸ ਆ,
ਚੇਂਜ ਨਹੀਂ ਬਿਲਕੁਲ ਵੀ ਹੋਊ। ਅੱਛਾ, ਓਕੇ।
ਤੁਸੀਂ ਦੇਖੋ ਕਿੰਨੀ ਗ੍ਰੇਸ ਆ।
ਇਹ ਐਂ ਨਹੀਂ ਲੱਗਦਾ ਹੈ ਵੀ ਆਹ ਵਿੱਚ ਪਾਇਆ ਹੋਇਆ ਹਨਾ, ਐਂ ਲੱਗਦਾ ਵੀ ਜਿਵੇਂ ਆਹ ਡਿਜ਼ਾਈਨ ਪਾਇਆ ਹਨਾ, ਅਸਲ ਦੇ ਵਿੱਚ ਇਹ ਤੇ ਇਹ ਬਣਿਆ ਹੋਇਆ।
ਹਾਂਜੀ, ਇਹ ਪੀਸ ਵਿੱਚ ਪਾਇਆ ਹੋਇਆ। ਹਾਂਜੀ ਹਾਂਜੀ, ਕੰਪਲੀਮੈਂਟਰੀ ਕਰਦੇ ਮਟੀਰੀਅਲਸ ਦੋਨੇ ਇੱਕ ਇੱਕ ਦੂਜੇ ਨੂੰ।
ਹਾਂ, ਓਕੇ। ਹਾਂ, ਬਿਲਕੁਲ। ਹੂੰ।
ਸੋ ਇਹ ਵੀ ਸੇਮ ਤਰੀਕੇ ਦੇ ਨਾਲ ਜਿਵੇਂ ਗਲਾਸ, ਇਹਦੇ ਵਿੱਚ ਹੁਣ ਦੇਖੋ ਬਲੂ ਓਸ਼ਨ ਇਫੈਕਟ ਦਿੱਤਾ ਗਿਆ ਉਹਦੇ ਵਿੱਚ।
ਓਕੇ। ਹੂੰ। ਹਾਂ, ਦਿੱਤਾ ਗਿਆ। ਓਕੇ।
ਸੋ ਤੁਸੀਂ ਉਹਨੂੰ ਕਿਸੇ ਤਰੀਕੇ ਦਾ ਵੀ river effect, ocean effect, green, ਇਹ ਟੋਰਕੋਇਸ ਕਲਰ ਦੇ ਵਿੱਚ ਆ, ਬਲੈਕ ਵਾਲਨਟ, ਅਖਰੋਟ ਦੀ ਲੱਕੜ ਦਾ ਕਾਫੀ ਟੇਬਲ ਆ ਇਹ।
ਹੂੰ। ਓਕੇ। ਹੂੰ। ਅੱਛਾ, ਇਹਨੂੰ ਫਿਰ ਤੁਸੀਂ ਜ਼ਿਆਦਾ ਨਹੀਂ ਕਰਦੇ, ਥੋੜ੍ਹਾ ਬਹੁਤਾ ਟੱਚ ਅਪ ਹੀ ਕਰਦੇ ਹੋ, ਉਵੇਂ ਉਵੇਂ ਹੀ ਰੱਖਦੇ ਹੋ ਹਨਾ?
ਨਹੀਂ, ਇਹ ਜਦੋਂ ਰਾਅ ਹੁੰਦਾ ਉਦੋਂ ਤਾਂ ਬਹੁਤ ਰਫ ਹੁੰਦਾ, ਬਾਅਦ 'ਚ ਇਹਨੂੰ ਸਾਰਾ ਸੈਂਡ ਕੀਤਾ ਹੋਇਆ, ਫਾਈਨ ਸੈਂਡ।
ਅੱਛਾ, ਓਕੇ।
ਹਾਂਜੀ
ਅੱਛਾ ਦੋਸਤੋ, ਤੁਸੀਂ ਇੱਥੇ ਦੇਖ ਰਹੇ ਹੋ ਇਹ ਵੀ ਇਹ ਬਹੁਤ ਸੋਹਣਾ ਲੱਗਦਾ। ਅਸੀਂ ਤੁਹਾਨੂੰ ਜਿਹੜਾ ਰਾਅ ਮਟੀਰੀਅਲ ਆ ਉਹ ਐਂਡ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਉਹ ਉਧਰ ਵੀ ਬਹੁਤ ਸੋਹਣਾ ਲੱਗਦਾ। ਅੱਛਾ, ਇਹ ਵੀ ਜੀਤਪਾਲ ਉਹੀ ਚੀਜ਼ਾਂ ਨੇ ਹਨਾ, ਇਹ ਕਟਿੰਗ ਵਾਲੀ, ਕਿਚਨ ਵਾਲੀਆਂ।
ਹਾਂਜੀ, ਇਹ ਫਿਰ ਕਟਿੰਗ ਵਾਲੀਆਂ ਜਾਂ ਤੁਸੀਂ ਉਹਨਾਂ ਨੂੰ ਡਿਸਪਲੇ ਕਰ ਸਕਦੇ ਹੋ, ਜਿੱਦਾਂ ਚਕੂਟਰੀ ਬੋਰਡ ਕਹਿੰਦੇ ਆਪਾਂ ਇਹਨਾਂ ਨੂੰ।
ਓਕੇ। ਹੂੰ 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 ਹੂੰ।
ਸੋ ਮੋਰ ਫ੍ਰੈਂਚ ਨਾਮ ਆ ਚਕੂਟਰੀ ਬੋਰਡ। ਉਹ ਐਵੇਂ ਡਿਸਪਲੇ ਕਰਕੇ, ਫੂਡ ਡਿਸਪਲੇ ਕਰਕੇ ਟੇਬਲਾਂ ਦੇ ਉੱਤੇ ਫਿਰ ਉਹਨਾਂ ਨੂੰ ਉਹ ਯੂਜ਼ ਕਰਦੇ ਆ।
ਅੱਛਾ, ਹਾਂ,
ਇਹ ਜਿੱਦਾਂ ਵੀ ਵਾਲ ਆਰਟ ਵੀ ਹੋ ਸਕਦਾ, ਕਲੌਕ ਵੀ ਹੋ ਸਕਦੀ ਆ ਤੇ ਚਕੂਟਰੀ ਬੋਰਡ ਵੀ ਹੋ ਸਕਦਾ।
ਓਕੇ।
ਸੋ ਇਹ ਹਾਂਜੀ,
ਇਹ ਸਾਰਾ ਉਹੀ ਹੈ ਨਾ। ਓਕੇ।
ਸੋ ਇਹ ਸਾਰੇ ਐਵੇਂ ਦੇ ਪੀਸ ਆ। ਇਹ ਕਲੌਕਸ ਨੇ, ਇਹ ਕਲੌਕ ਪੰਜਾਬ ਦੀਆਂ ਜਿਹੜਾ ਸਪੈਸ਼ਲ, ਹਾਂਜੀ, ਇਹ ਡੈਕੋਰੇਸ਼ਨ ਵਾਲੇ ਪੀਸਿਸ ਆ।
ਇਹ ਵੀ ਹੈ ਨਾ, ਹਾਂ, ਡੈਕੋਰੇਸ਼ਨ ਵਾਸਤੇ। ਇਹ ਆਪਣੇ ਪੰਜਾਬ ਨਕਸ਼ਾ, ਪੰਜਾਬ ਦਾ ਨਕਸ਼ਾ ਵਧੀਆ।
ਪੰਜਾਬ ਦਾ ਨਕਸ਼ਾ, ਹਾਂਜੀ। ਇਹ ਤੇ ਇੱਥੇ ਕੁਝ ਲਿਖ ਕੇ ਸਤਰਾਂ ਆਪਾਂ ਚੂਜ਼ ਕਰ ਸਕਦੇ ਹਾਂ।
ਹਾਂ, ਇਹ ਪੰਜਾਬ ਦਾ ਨਕਸ਼ਾ ਜੀ। ਇਹਦੇ ਵਿੱਚ ਹਲੇ ਥੱਲੇ ਆਪਾਂ ਕੁਝ ਵੀ ਸਤਰਾਂ ਲਿਖ ਸਕਦੇ ਹਾਂ ਤੇ ਜਦੋਂ ਬਣ ਗਿਆ ਫਿਰ ਬਹੁਤ ਸੋਹਣਾ ਲੱਗੂਗਾ।
ਹਾਂ
ਉਧਰ ਦੇਖੀਏ, ਇਹ ਇਹਨਾਂ ਲੱਕੜਾਂ ਦਾ ਬਣਦਾ।
ਹਾਂਜੀ, ਇਹ ਰੌਸ ਲੈਬ ਦਾ, ਜਿਹੜਾ ਤੋਂ ਅਸੀਂ ਫਿਨਿਸ਼ ਪੀਸ ਤੁਸੀਂ ਦੇਖ ਆਏ ਹੋ, ਇਹ ਰੌਸ ਲੈਬ ਆ, ਇਹਨਾਂ ਤੋਂ ਉਹ ਪੀਸ ਬਣ ਜਾਂਦੇ ਆ।
ਅੱਛਾ, ਹਾਂ, ਇਹ ਸਮਾਨ ਫਿਰ ਕਿੱਥੋਂ ਲੈਂਦੇ ਲੱਕੜਾਂ ਤੁਸੀਂ?
ਇਹ ਸਮਾਨ ਅਸੀਂ ਇੱਥੋਂ ਵੀ ਸੋਰਸ ਕਰਦੇ ਆ, ਵੈਨਕੂਵਰ ਤੋਂ ਵੀ ਮੰਗਾ ਲੈਂਦੇ ਆ, ਉੱਥੇ ਲੱਕੜ ਵਾਧੂ ਆ। ਫਿਰ ਆਪਣਾ ਇੱਥੇ ਵੀ ਵੱਡੇ ਟਰੀਜ਼ ਜਿਹੜੇ ਪੁਰਾਣੇ ਕਿਤੇ ਡਾਊਨ ਆਉਣ ਤੇ ਉਹਨਾਂ ਤੋਂ ਵੀ ਮਿਲ ਜਾਂਦਾ ਸਮਾਨ, ਗੋਰਿਆਂ ਤੋਂ, ਮਿਲ ਮਸ਼ੀਨਾਂ ਤੋਂ।
ਓਕੇ ਓਕੇ, ਉਧਰੋਂ ਹੋਰ ਕੰਟਰੀ ਤੋਂ ਨਹੀਂ, ਇੰਡੀਆ ਤੋਂ ਨਹੀਂ ਕੁਛ?
ਇੰਨੇ ਇਦਾਂ ਹੋਰ ਕੰਟਰੀ ਦਾ ਨਹੀਂ, ਇੱਥੇ ਲੋਕਲ ਵੁੱਡ ਆ ਸਾਰੇ, ਸਾਰੀ ਲੋਕਲ।
ਅੱਛਾ, ਸਾਰੀ ਲੋਕਲ ਹੀ ਹੈ। ਓਕੇ, ਠੀਕ।
ਹਾਂਜੀ, ਸਾਰੇ ਲੋਕਲ।
ਇਹ ਕਾਹਦਾ ਪੀਸ ਹੁਣ?
ਇਹ ਹੈਗਾ ਜੀ ਇੰਗਲਿਸ਼ ਵਿਲੋ, ਜਿਹੜੇ ਬੈਟ ਬਣਦੇ ਆ, ਇਹ ਇੰਗਲਿਸ਼ ਵਿਲੋ ਦਾ ਪੀਸ ਆ।
ਓਕੇ, ਹਾਂ, ਓਕੇ,
ਉਹ ਵਾਲਨਟ ਆ, ਅਖਰੋਟ, ਉਹ ਚੈਰੀ ਦਾ ਪੀਸ ਆ, ਆ ਵੀ ਆ ਮੇਪਲ ਦਾ ਪੀਸ ਆ, ਉਹ ਐਸ਼ ਦਾ ਪੀਸ ਆ, Single slab.
ਹਾਂ, ਓਕੇ, ਅੱਛਾ, ਇਹ ਓਕੇ, ਪਿੱਛੇ ਸਾਰਾ ਇਹ। Okay, ਇਹ ਵੀ ਉਹ ਵੱਡਾ ਟੇਬਲ ਹੀ ਆ
ਹਾਂ, ਇਹ ਵੱਡਾ ਟੇਬਲ ਬਣੂਗਾ ਜੀ ਇਹਦਾ।
ਹਨਾ? ਓਕੇ,
ਇਹਦਾ ਵੱਡਾ ਟੇਬਲ ਬਣੂਗਾ।
ਆਹ ਚੀਜ਼ ਵੀ ਉਹੀ ਹੈ ਨਾ।
ਇਹ ਵਾਲਨਟ,
ਅੱਛਾ ਅਜੀਤ, ਪਰ ਕਿੰਨੀ ਕੁ ਪੁਰਾਣੀ ਲੱਕੜ ਹੋਊ ਇਹ?
ਇਹ ਡਿਪੈਂਡ ਕਰਦਾ, ਯਾਨੀ ਟਰੀ ਤਾਂ ਕੱਟ ਹੋਏ ਨੂੰ ਹੋ ਸਕਦਾ ਕਿੰਨੇ ਸਾਲ ਹੋਏ ਹੋਣ ਪਤਾ ਨਹੀਂ, ਪਰ ਟਰੀ ਹੋ ਸਕਦਾ ਬਹੁਤ ਪੁਰਾਣੇ ਹੋਣ, ਹੋ ਸਕਦਾ ਇਹ ਸਿਰਫ ਬ੍ਰਾਂਚ ਦਾ ਹੀ ਕੱਟ ਹੋਇਆ ਹੋਇਆ ਪੀਸ ਹੋਵੇ।
ਹਾਂ, ਅੱਛਾ,
ਹਾਂ
ਆ ਵੀ
ਹਾਂਜੀ,
ਇਹ ਪੋਲਿਸ਼ ਪੂਲਸ਼ ਫੇਰੀ ਹੋਈ ਕਿ ਨੈਚੁਰਲੀ ਇਦਾਂ ਦਾ ਇਹ?
ਨਹੀਂ, ਇਹ ਕੁਝ ਨਹੀਂ ਕੀਤਾ ਹੋਇਆ ਹਾਲੇ, ਹਾਲੇ ਹਾਲੇ ਐਵੇਂ ਦਾ ਹੀ ਹੈ, ਕੱਟ ਹੀ ਇਦਾਂ ਦਾ ਹੋਇਆ।
ਅੱਛਾ, ਓਕੇ, ਅੱਛਾ, ਹਾਂ, ਇਹ ਸਾਰੀਆਂ ਹੀ।
ਇਹ ਸਾਰੇ ਵੱਡੇ ਟੇਬਲਸ ਦੀਆਂ ਸਲੈਬਸ ਆ।
ਓਕੇ, ਆਹ ਸਾਰੇ ਟੇਬਲ ਹੀ ਹੈ।
ਹਾਂਜੀ
ਅਸਲੀ ਦੋਸਤੋ, ਸਤਿੰਦਰ ਸਰਤਾਜ ਦੇ ਗੀਤ ਵਾਂਗੂ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ, ਕੁਦਰਤ ਤੋਂ ਪਾਰ ਨਹੀਂ ਬਣਿਆ। ਇਹ ਕੁਦਰਤ ਆ ਹਨਾ, ਤੇ ਬੰਦੇ ਦੇ ਹੱਥ ਇਹ ਆ ਜਿਹੜੇ ਡਿਜ਼ਾਈਨ ਕਰਦੇ ਆ ਇਹਨੂੰ।
ਹਾਂਜੀ, ਇਹ ਕੁਦਰਤ ਜੋ ਡਿਜ਼ਾਈਨ ਕਰਦੇ, ਹਾਂਜੀ, ਇਹ ਤਾਂ ਹੈ।
ਹਾਂ, ਤੇ ਆਪਾਂ ਇਹਨਾਂ ਨੂੰ ਅਗਲੀ ਵੀਡੀਓ ਦੇ ਵਿੱਚ ਨਾਲ ਤੁਹਾਨੂੰ ਆਪਾਂ ਬਣਦੇ ਵੀ ਦਿਖਾਵਾਂਗੇ, ਜਿੱਥੇ ਫੈਕਟਰੀ 'ਚ ਇਹ ਬਣਾਉਂਦੇ ਆ ਤੇ ਇਹ ਆਪ ਹੀ ਬਣਾਉਂਦੇ ਸਾਰਾ ਕੁਝ। ਕਿੰਨੇ ਕੁ ਵਰਕਰ ਰੱਖਦੇ ਆ ਨਾਲ ਤੁਹਾਡੇ ਉੱਥੇ ਹੈਲਪਰ?
ਹਾਂਜੀ, ਆਪਣੇ ਕੋਲੇ ਇੱਕ ਬੰਦਾ ਹੈਗਾ,
ਅੱਛਾ, ਜ਼ਿਆਦਾ ਮਿਹਨਤ ਤੁਸੀਂ ਕਰਦੇ ਆ।
ਜ਼ਿਆਦਾ ਜ਼ਿਆਦਾ ਡਿਜ਼ਾਈਨ ਤੇ ਸਾਰਾ ਕੁਝ ਆਪ ਹੀ ਫਿਨਿਸ਼ ਕਰਦਾ।
ਭੈਣ ਜੀ ਸਾਨੂੰ ਦੱਸਦੇ ਸੀ, ਕਹਿੰਦੇ ਇੰਨੇ ਖੁੱਭ ਜਾਂਦੇ ਆ ਕੰਮ ਕਰਦੇ ਕਰਦੇ ਵੀ ਕਈ ਵਾਰੀ ਬੱਚਿਆਂ ਨੂੰ ਵੀ ਸਕੂਲੋਂ ਭੁੱਲ ਜਾਂਦੇ ਲਿਆਉਣਾ।
ਹਾਂ ਨਹੀਂ, ਚਲੋ ਇਹਦਾ ਟੀਮ ਵਰਕ ਕਰ ਲਈਦਾ।
ਹਾਂ, ਨਹੀਂ, ਟੀਮ ਫਾਇਦਾ ਹੀ ਟੀਮ ਵਰਕ ਦੇ ਵਿੱਚ ਹੁੰਦਾ, ਕੱਲ ਮਕੱਲੇ ਨਾਲ ਤਾਂ ਨਹੀਂ ਬੰਦਾ ਵੱਡਾ ਬਣਦਾ ਨਾ, ਟੀਮ ਨਾਲ ਹੀ ਵੱਡਾ ਬਣਦਾ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ ਨਹੀਂ, ਬਿਲਕੁਲ ਬਿਲਕੁਲ।
Thank you ਜੀ, ਤੋਂ ਤੁਸੀਂ ਟਾਈਮ ਦਿੱਤਾ, ਬਹੁਤ ਸੋਹਣੀ ਤੁਹਾਡੀ ਐਗਜੀਬਿਸ਼ਨ ਆ ਤੇ ਵੱਧ ਤੋਂ ਵੱਧ ਲੋਕ ਆਉਣਗੇ, ਜਿੰਨੇ ਵੀ ਦੇਖ ਰਹੇ ਨੇ ਜ਼ਰੂਰ ਪਹੁੰਚੋ।
Thank you so much, ਤੁਸੀਂ ਆਏ ਹੋ
ਤੇ phone number ਦੱਸੋ ਆਪਣਾ।
ਜੀ। Please visit 905-599-8482।
Thank you ਜੀ, ਬਹੁਤ ਬਹੁਤ ਧੰਨਵਾਦ।
Thank you. Okay, ਸਤਿ ਸ਼੍ਰੀ ਅਕਾਲ।